ਹਾਂਜੀ, ਸਤਿ ਸ੍ਰੀ ਅਕਾਲ ਜੀ। ਦੁਬਾਰੇ ਫੇਰ ਤੁਹਾਨੂੰ ਵੀਡੀਓ ਮੱਲੀ ਫਾਰਮ ਦੀ ਦਿਖਾ ਰਹੇ ਹਾਂ ਜੀ।
ਆ ਗੇਟ ਮੈਂ ਕਿਹਾ ਨਾਲ ਹੀ ਭੇਜ ਦੀ ਆਹ ਨਿਕਲਣ ਨੂੰ ਪਿੱਛੇ।
ਸ਼ੇਖ ਦੌਲਤ ਪਿੰਡ ਹੈ ਜਗਰਾਵਾਂ ਦੇ ਨੇੜੇ, ਤੇ ਹੁਣ ਜਿਹੜੀ ਸਪੈਸ਼ਲੀ ਸ਼ੂਟ ਆ ਜਿਹੜਾ ਇਹ ਘੋੜੀਆਂ ਦਾ, ਤਾਂ ਘੋੜੀਆਂ ਵੀ ਉਹ ਆ ਜਿਹੜੇ ਨਗੀਨੇ ਟਾਵੇਂ ਟੱਲੇ ਭਰਾਈ ਸਾਂਭ ਸਕਦੇ, ਜਿਹੜੇ ਮਤਲਬ ਬਲੱਡ ਟਾਈਮ ਤੋਂ ਟਾਈਮ ਆਪਦੀ ਘਰ ਦੀ ਬਰੀਡ ਕਰਕੇ ਤਿਆਰ। ਤਾਂ ਬਾਈ ਬਾਰੇ ਤੁਹਾਨੂੰ ਪਤਾ, ਘੋੜੀਆਂ ਬਾਰੇ ਥੋੜਾ ਜਿਹਾ ਆਪਾਂ ਨੂੰ ਘੱਟ ਪਤਾ, ਤੇ ਬਾਈ ਤੋਂ ਕੱਲੀ ਕੱਲੀ ਗੱਲ ਦੀ ਆਪਾਂ ਨੌਲੇਜ ਲੈਂਦੇ ਆ ਤੇ ਬਾਈ ਵਰਗੇ ਨਾਲ ਵੀ ਤੁਹਾਨੂੰ ਮਿਲਾਉਣੇ ਆ। ਤੇ ਆਜੋ ਮੂਰੇ ਘੋੜੀਆਂ ਦੇ ਵੀ ਕਰਾਉਣੇ ਤੁਹਾਨੂੰ ਦਰਸ਼ਨ। ਸਤਿ ਸ਼੍ਰੀ ਅਕਾਲ ਬਾਈ। ਹੋਰ ਠੀਕ ਹੈ ਜੀ? ਹੋਰ ਜੀ ਬਾਈ, ਹੋਰ ਜੀ, ਹੋਰ ਜੀ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਵੀ ਗੱਲ ਕਰਦੇ ਆਂ ਆਪਾਂ। ਤਾਂ ਬਾਈ ਬ੍ਰਦਰ, ਬਾਈ ਆਪਣਾ ਬਲਦੇਵ ਬਾਈ ਦਾ ਵੱਡਾ ਬ੍ਰਦਰ ਹੈ ਜੀ, ਤੇ ਉਹ ਭਤੀਜਾ। ਤੇ ਤਾਂ ਤੁਹਾਨੂੰ ਕੱਲੀ ਕੱਲੀ ਚੀਜ਼ ਨਾਲ ਬੱਚਿਆਂ ਤੋਂ ਲਾ ਕੇ ਘੋੜੀਆਂ ਤੋਂ ਲਾ ਕੇ ਜਿਹੜੀ ਘੋੜੀ ਦੀ ਲਾਈਨ ਹੈ, ਬੱਚਿਆਂ ਦੀ ਲਾਈਨ ਹੈ, ਵੀ ਕਿਹੜੇ ਤੋਂ ਕ੍ਰੋਸ ਹੈ, ਕਿਹੜੇ ਦਾ ਬੱਚਾ ਹੈ, ਵੱਡੀ ਕਿਹੜੇ ਦੀ ਹੈ, ਛੋਟੀ ਕਿਹੜੇ ਦੀ ਹੈ, ਇੱਕ ਪੀੜ੍ਹੀ ਤੋਂ ਹੀ ਮਤਲਬ ਇਹਨਾਂ ਨੇ ਜਿਹੜਾ ਬਣਾਇਆ ਹੋਇਆ ਉਹ ਸੈਟਮ। ਤਾਂ ਤੁਸੀਂ ਇਹਦੀ ਵੀ ਹਾਈਟ ਦੇਖ ਸਕਦੇ ਆ। ਆਮ ਜਿਹੜੇ ਵੱਡੇ ਘੋੜੇ ਆ ਉਹਨਾਂ ਨੂੰ ਵੀ ਇਹ ਜਿਹੜੀ ਘੋੜੀ ਆ ਉੱਚੀ ਆ। ਜਿਵੇਂ ਮੰਨ ਲਓ ਕਈ ਨਾਮੀ ਘੋੜੇ ਆ, ਉਹਨਾਂ ਨੂੰ ਵੀ ਦੋ ਇੰਚ ਜਿਹੜੀ ਹਾਈਟ ਉੱਚੀ ਆ। ਅਮਨਦੀਪ, ਕੀ ਹਾਲ ਆ ਬਾਈ?
ਠੀਕ ਹੈ ਵੀਰ ਜੀ।
ਟਾਈਮ ਆ ਤੇ ਕਿਉਂਕਿ ਘੋੜੀਆਂ ਵਾਲੇ ਪਾਸੇ ਬਹੁਤ ਘੱਟ ਆਏ ਆ, ਤੇ ਉਹ ਠੀਕ ਹੈ।
ਹਾਂਜੀ ਹਾਂਜੀ ਵਧੀਆ। ਹਾਂਜੀ ਹਾਂਜੀ ਵਧੀਆ।
ਤਾਂ ਥੋੜਾ ਤੁਹਾਨੂੰ ਪਤਾ ਨਵੇਂ ਬੰਦੇ ਨੂੰ ਡਰ ਵੀ ਲੱਗਦਾ ਰਹਿੰਦਾ, ਤੇ ਇਸ ਤਰ੍ਹਾਂ ਹੱਥ ਲਾ ਸਕਦੇ ਆਪਾਂ।
ਲਾਓ ਜੀ ਲਾਓ।
ਤੇ ਲਓ ਵੀ ਮਿੱਤਰੋ, ਜਿਵੇਂ ਤੁਹਾਨੂੰ ਦੱਸਦੇ ਸੀਗੇ ਵੀ ਤੁਸੀਂ ਹੈਟ ਹੂਟ ਤਾਂ ਤੁਸੀਂ ਇੱਥੇ ਦੇਖ ਸਕਦੇ ਆ। ਤਾਂ ਬਾਈ ਦੇ ਨਾਲ ਅਮਨਦੀਪ, ਜਿਹੜੀ ਇਹ ਘੋੜੀ ਹੈ ਇਹ ਆਪਣੇ ਘਰ ਦੀ ਹੈ ਬਾਈ?
ਘਰ ਦੀ ਹੈ ਜੀ, ਘਰ ਦੀ ਵੀਰੇ।
ਇਹ ਕਿਹੜੇ ਘੋੜੇ ਦੀ ਬੱਚੀ ਸੀ?
ਇਹ ਦਿਖਾਣ ਵੱਧ ਵਾਲੇ ਘੋੜੇ ਦੀ ਹੈ ਜੀ।
ਦਖਾਨ ਵੱਢ ਵਾਲੇ ਘੋੜੇ ਦੀ।
ਹਾਂਜੀ।
ਤੇ ਕਿੰਨੇ ਟਾਈਮ ਦੀ ਹੋ ਗਈ ਉਮਰ?
ਇਹਦੀ ਹੋਊਗੀ ਚਾਰ ਸਾਢੇ ਚਾਰ ਸਾਲ ਹੋ ਗਈ।
ਓਕੇ, ਤੇ ਇਹਦੀ ਮਾਂ ਵੀ ਆਪਣੇ ਘਰੇ ਸੀਗੀ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਇਹਨੇ ਘਰੇ ਆ ਕੇ ਆਪਣੇ ਤਾਂ ਬਸ਼ੇਰੀਆਂ ਦਿੱਤੀਆਂ, ਤੁਸੀਂ ਦੱਸਿਆ ਸੀਗਾ ਹਨਾ?
ਹਾਂਜੀ ਹਾਂਜੀ ਬਸ਼ੇਰੀਆਂ ਹੀ ਦਿੱਤੀਆਂ ਜੀ।
ਤਾਂ ਜ਼ਿਆਦਾ ਕਿਹੜੇ ਘੋੜੇ ਤੋਂ ਜਿਹੜੀ ਮੇਟ ਇਹ ਹੋਈ ਹੈ?
ਅਰਜਨ ਤੋਂ ਜੀ, ਅਰਜਨ ਰੌਲੀ ਵਾਲਾ।
ਅੱਛਾ, ਅਰਜਨ ਰੌਲੀ ਵਾਲੇ ਤੋਂ, ਠੀਕ ਹੈ ਜੀ। ਤੇ ਇਹਦੀ ਕੱਲੀ ਕੱਲੀ ਬਸ਼ੇਰੀ ਵੀ ਆਪਾਂ ਬਾਅਦ ਦੇ ਵਿੱਚ ਮਿੱਤਰੋ ਦਿਖਾਵਾਂਗੇ, ਤੇ ਪਹਿਲਾਂ ਤੁਸੀਂ ਗੌਰ ਦੇ ਨਾਲ ਤਾਂ ਤੁਸੀਂ ਇਹਨੂੰ ਚੈੱਕ ਕਰੋ। ਤੇ ਬਾਈ ਅਮਨਦੀਪ ਦਬਾਉਂਦਾ ਇਹਨੂੰ ਗੇੜਾ, ਤਾਂ ਤੁਸੀਂ ਹੈਡ ਤੋਂ ਲਾ ਕੇ ਦੇਖੋ, ਮਜ਼ਬੂਤੀ ਹੁੰਦੀ ਹੈ ਘੋੜੇ ਦੀ ਕੋਈ ਵੀ ਹੈ, ਖੁਰਾਂ ਦੀ ਮਜ਼ਬੂਤੀ ਤੋਂ ਲਾ ਕੇ ਤੁਸੀਂ ਸਾਰੇ ਕੱਲਾ ਕੱਲੀ ਜਿਹੜੀ ਬਾਡੀ ਢਾਂਚਾ ਦੇਖੋ ਤਾਂ ਬਹੁਤ ਜ਼ਿਆਦਾ ਚੰਗੀ ਜਾਨ ਵਾਲੀ ਘੋੜੀ ਹੈ। ਤਾਂ ਤੁਹਾਨੂੰ ਦਿਖਾਉਣੇ ਆ। ਤਾਂ ਅਮਨਦੀਪ ਆਇਓ ਬਾਈ, ਤਾਂ ਤੁਹਾਨੂੰ ਮਾੜਾ ਲੰਮਾ ਗੇੜਾ ਵੀ ਦਵਾ ਕੇ ਦਿਖਾਉਣੇ ਆ। ਕਾਲਾ ਕਰ ਜਾਊਂਗਾ ਜਦੋਂ ਕੋਲ ਦੀ ਲੰਘਦੀ। ਤਾਂ ਨਾਲ ਇਹ ਫੀਮੇਲ ਇਹਦੇ ਛੋਟੀ ਬਸ਼ੇਰੀ ਨਾਲ ਹੈ।
ਤਾਂ ਦੇਖੋ ਖੜੀ ਦੇ ਸਕਦੇ ਆ, ਕਿਉਂਕਿ ਇਹ ਵੀ ਆਏ ਆ ਵੀ ਤੁਸੀਂ ਪੂਰੀ ਗੌਰ ਦੇ ਨਾਲ ਤੁਸੀਂ ਦੇਖੋ ਜਿਹੜਾ ਸ਼ੌਂਕ ਹੈ। ਲੈ ਚੱਲ ਅਮਨਦੀਪ, ਲੰਮਾ ਬੜਾ ਗੇੜਾ ਦਬਾ ਦਈਏ ਉਧਰੋਂ ਦੀ। ਤੇ ਦੇਖੋ ਚਾਲ ਦੇਖੋ ਚੱਲਦੀ। ਤਾਂ ਇਹ ਚੀਜ਼ ਹੁੰਦੀ ਹੈ ਜਦੋਂ ਕਹਿੰਦੇ ਹੁੰਦੇ ਆ ਸਮਾਈ ਹੈ, ਕਿਸਮਤ ਹੈ, ਕਿਸਮਤ ਦੇ ਨਾਲ ਹੀ ਹੈ। ਤਾਂ ਬਾਕੀ ਬਹੁਤ ਚੰਗੇ ਅੱਜ ਤੱਕ ਦੇ ਜਿਹੜੇ ਵੀ ਬੱਚੇ ਜੰਮੇ ਨੇ, ਟੌਪ ਦੀਆਂ ਬਸ਼ੇਰੀਆਂ ਹੀ ਜੰਮੀਆਂ, ਤਾਂ ਬਹੁਤ ਜ਼ਿਆਦਾ ਸੋਹਣੀਆਂ। ਉੱਤੋਂ ਵੀ ਕੰਨ ਕੰਨ ਕੱਟਿਆ ਨਾ ਜਾਵੇ ਜਿਵੇਂ ਬੱਚੇ ਚੰਗਾ, ਬਸ ਇਸ ਤਰ੍ਹਾਂ ਹੀ। ਹਾਂ ਲਓ ਵੀ, ਅੱਛਾ ਓਕੇ ਠੀਕ ਹੈ, ਓਕੇ। ਉਹ ਉਮਰ ਚ ਆਪਾਂ ਨੂੰ ਥੋੜੀ ਜਿਹੀ ਗਲਤੀ ਲੱਗ ਗਈ, ਉਹ ਸਾਢੇ ਛੇ ਸਾਲਾਂ ਦੀ ਹੈ, ਉਹ ਮੂੰਹ ਚੋਂ ਚਾਰ ਸਾਲਾਂ ਦੀ ਨਿਕਲ ਗਿਆ। ਕਈ ਵਾਰੀ ਪੈ ਜਾਂਦਾ ਭੁਲੇਖਾ, ਸਾਢੇ ਛੇ ਸਾਲ ਦੀ ਘੋੜੀ ਹੋ ਗਈ ਇਹ।
ਆ ਜਾ।
ਲਓ ਬਈ, ਤਾਂ ਕੁਆਲਿਟੀ ਦੱਸਣੀ ਹੈ, ਵੀਡੀਓ ਦੀ ਕੁਆਲਿਟੀ ਵੀ ਦੱਸਣੀ ਹੈ, ਕਿਉਂਕਿ ਜਿਹੜਾ ਘੋੜੀਆਂ ਦਾ ਸਾਡਾ ਪਹਿਲਾ ਸ਼ੂਟ ਹੈ, ਤਾਂ ਵੀ ਕਿਵੇਂ ਵੀਡੀਓ ਜਿਹੜੀ ਬਣੀ ਹੈ, ਤਾਂ ਨਾਲ ਬੱਚੇ ਦੇ ਵਾਸਤੇ ਹੈ। ਤੇ ਅਮਨਦੀਪ ਜਿਹੜੀ ਹੈ, ਇਹਨੂੰ ਕਿੰਨਾ ਟਾਈਮ ਹੋ ਗਿਆ ਹੁਣ ਸੂਈ ਨੂੰ?
ਇਹਨੂੰ ਹੋ ਗਿਆ ਜੀ ਦੋ ਢਾਈ ਮਹੀਨੇ ਹੋ ਗਏ।
ਦੋ ਢਾਈ ਮਹੀਨਿਆਂ ਦੀ ਨਾਲ ਬਸ਼ੇਰੀ ਹੈ।
ਬਸ਼ੇਰੀ ਆ ਜੀ।
ਬਸ਼ੇਰੀ ਬਹੁਤ ਸੋਹਣੀ ਦਿੱਤੀ ਹੈ ਹਨਾ।
ਹਾਂਜੀ
ਤਾਂ ਤੂੰ ਦੇਖੋ ਇਹਨੂੰ ਦੋ ਢਾਈ ਮਹੀਨੇ ਹੋ ਗਏ, ਤੇ ਇਹਨੂੰ ਨਾਲ ਦੀ ਨਾਲ ਆਪਾਂ ਸਿਲੇ 'ਚ ਹੀ ਗੱਭਣ ਕਰਵਾ ਲਿਆ ਸੀ।
ਹਾਂਜੀ ਹਾਂਜੀ।
ਤਾਂ ਇਹ ਬਸ਼ੇਰੀ ਹੁਣ ਕਿਹੜੇ ਦੀ ਦਿੱਤੀ ਹੈ ਬਾਈ ਇਹਨੇ?
ਇਹ ਅਰਜਨ ਦੀਆਂ ਜੀ।
ਅਰਜਨ ਦੀ ਹੈ।
ਇਹ ਸ਼ੁਰੂ ਤੋਂ ਹੀ ਅਰਜਨ ਤੋਂ ਹੀ ਮਲਾਈ ਹੈ ਵੀਰ ਜੀ।
ਅੱਛਾ, ਜਿੰਨੀਆਂ ਵੀ ਇਹਨੇ ਬੱਚੀਆਂ ਜਿਹੜੀਆਂ ਤੁਹਾਡੇ ਘਰੇ ਤਿੰਨੇ ਚਾਰੇ, ਉਹ ਅਰਜਨ ਦੇ ਨਹੀਂ ਹੈ?
ਹਾਂਜੀ ਹਾਂਜੀ, ਚਾਰ ਸੂਏ ਦੇ ਤੇ ਨੇ।
ਅੱਛਾ, ਇਹ ਵੱਡੀ ਘੋੜੀ ਅਰਜਨ ਤੋਂ ਹੀ ਹੈ।
ਹਾਂਜੀ,
ਇਹਨੇ ਚੌਥੀ ਬਸ਼ੇਰੀ ਦਿੱਤੀ ਹੁਣ, ਚੌਥੀ ਬਸ਼ੇਰੀ ਦਿੱਤੀ।
ਚੌਥੀ ਦੇ ਤੇ ਜੀ।
ਠੀਕ ਹੈ ਜੀ ਬਾਈ, ਤਾਂ ਚਲੋ ਇਹਨੂੰ ਲੈ ਚੱਲੋ ਆ ਤੇ ਆਪਾਂ ਖੋਲੀਏ ਇਹਦੀ ਦੂਜੀ ਧੀ ਵੀ।
ਹਾਂਜੀ, ਦੂਜੀ
ਤਾਂ ਦੇਖੋ ਪ੍ਰੋਪਰ, ਤਾਂ ਅਲਮ ਗੌਰ ਦੇ ਨਾਲ ਜਾਂਦੀ ਦਿਖਾ ਤੇ ਨਾਲੇ ਬੱਚੇ ਨੂੰ ਨਾਲ ਤੂੰ ਦਿਖਾ। ਦੇਖੋ ਕਹਿੰਦੇ ਹੁੰਦੇ ਬਰੀਡ ਆਪਦੇ ਥੋੜੀ ਜਿਹੀ ਫੁਲਕਾਰੀ ਸ਼ੋਅ ਹੁੰਦੀ ਆ, ਪਰ ਜਿਹੜੇ ਬੱਚੇ ਆ, ਬੱਚੇ ਬਿਲਕੁਲ ਚਿੱਟੇ ਰੰਗ ਦੇ ਆ, ਦੁੱਧ ਵਰਗੇ ਜਿਹਨੂੰ ਕਹਿੰਦੇ ਆ, ਸਫੇਦ ਰੰਗ ਬਿਲਕੁਲ ਸਾਫ਼। ਠੀਕ ਹੈ। ਤੇ ਅਰਜਨ ਜਿਹੜਾ ਰੌਲੀ ਵਾਲਾ ਮਸ਼ਹੂਰ ਘੋੜਾ, ਤੇ ਅੱਜ ਤੱਕ ਜਿੰਨੇ ਵੀ ਮਤਲਬ ਜਿਹੜੇ ਬੱਚੇ ਇਹਨਾਂ ਦੇ ਲੈਤੇ ਆ ਤਾਂ ਉਸੇ ਤੋਂ ਲੈਤੇ ਆ। ਰੋ- ਰੋਕ ਲਿਆ ਕਰ, ਹਾਂ ਐ ਤਾਂ ਲਾ। ਲਓ ਵੀ ਮਿੱਤਰੋ, ਤਾਂ ਹੁਣ ਜੇ ਆਪਾਂ ਗੱਲ ਕਰੀਏ ਬਾਈ, ਤੁਸੀਂ ਚਲੋ ਅਮਨਦੀਪ ਕੋਲੇ ਵੀ ਇੱਥੇ ਆ ਮਾੜਾ ਤੁਸੀਂ, ਜਿਹੜੀ ਇਹ ਬਸ਼ੇਰੀ ਆ, ਇਹ ਆਪਣੀ ਇਹ ਵੱਡੀ ਕੁੜੀ ਦੀ ਪਹਿਲੀ ਬਸ਼ੇਰੀ ਆ, ਤੇ ਇਹ ਕਿਹੜੇ ਕਿਹੜੇ ਦੀ ਆ ਗਈ ਜੀ ਆਪ?
ਵੱਡੀ ਘੋੜੀ ਦੀ, ਹਾਂ, ਪਹਿਲੀ ਵਛੇਰੀ ਹੈ ਜੀ। ਇਹ ਅਰਜਨ ਦੀ ਹੈ ਜੀ।
ਅੱਛਾ, ਇਹ ਵੀ ਅਰਜਨ ਦੀ ਹੈ, ਮਤਲਬ ਜਿਹੜੀ ਵੱਡੀ ਘੋੜੀ ਦੇ ਸੂਏ ਲੈਤੇ ਉਹ ਸਾਰੇ ਅਰਜਨ ਤੋਂ ਹੈ।
ਹਾਂਜੀ ਹਾਂ, ਅਰਜਨ ਦਾ ਪਹਿਲੇ ਸੂਏ ਦੀ ਹੈ।
ਅੱਛਾ, ਇਹ ਆਪ ਕਿੰਨੇ ਟਾਈਮ ਦੀ ਹੋ ਗਈ ਹੁਣ ਬਸ਼ੇਰੀ ਇਹ ਜਿਹੜੀ ਆਪਾਂ ਖੋਲੀ ਹੈ?
ਇਹ ਦੋ ਦੰਦ ਹੋ ਜੀ।
ਤੇ ਪਹਿਲਾ ਸੂਆ ਜੀ ਇਹਦਾ।
ਹਾਂਜੀ, ਪਹਿਲਾ।
ਤੇ ਇਹ ਆਪ ਹੁਣ ਕਿਹੜੇ ਤੋਂ ਮੇਟ ਕਰਵਾਈ ਹੈ ਜੀ ਆਪਾਂ?
ਇਹ ਆਪਣੇ ਬਾਬਰ ਤੋਂ ਹੈ, ਮਗਰ ਬੱਚਾ ਦੇ।
ਅੱਛਾ, ਜਿਹੜਾ ਮਗਰ ਫੀਮੇਲ ਹੈ ਉਹ ਬਾਬਰ ਦੀ ਹੈ ਜੀ।
ਕੱਲ
ਬਾਬਰ ਦੇ ਆ।
ਇਹ ਬਾਬਰ ਕਿੱਥੋਂ ਵਾਲਾ ਘੋੜਾ ਆ ਗਿਆ ਜੀ?
ਪਹਿਲਾਂ
ਇਹ ਕੱਲਾਂ ਵਾਲਾ ਜੀ।
ਕੱਲਾ ਵਾਲਾ ਘੋੜੇ ਦੀ ਆ ਗਈ ਜੀ ਇਹ ਬਾਬਰ ਦੀ। ਠੀਕ ਹੈ ਜੀ। ਤੇ ਕਰ ਵੀ ਆਲਮ ਗੌਰ, ਤਾਂ ਹੁਣ ਜਾਂਦੀ ਆਪਾਂ ਜਮਾ ਦਿਖਾਉਣੇ ਆ ਪੂਰੀ ਗੌਰ ਦੇ ਨਾਲ। ਤਾਂ ਇਹ ਵੀ ਅਰਜਨ ਦੀ ਹੈ ਜੀ। ਤੁਸੀਂ ਦੇਖੋ, ਆਪਾਂ ਕਹਿ ਦਿੰਦੇ ਐਵੇਂ ਨਹੀਂ ਹੁੰਦਾ, ਜਿਵੇਂ ਇਹ ਘੋੜੀਆਂ ਨੂੰ ਪਤਾ ਹੁੰਦਾ ਵੀ ਬਾਰੀ ਬਾਰੀ ਵੀ ਕਿਹੜਾ ਬਲੱਡ ਕਿਹੜੇ ਨਾਲ ਮੇਟ ਹੁੰਦਾ। ਵੱਡੀ ਘੋੜੀ ਦੀ ਇਹ ਪਹਿਲੀ ਬਸ਼ੇਰੀ ਹੈ, ਇਹ ਹੁਣ ਕੱਲਾਂ ਵਾਲੇ ਘੋੜੇ ਤੋਂ ਸੂਈ ਵੀ ਹੈ, ਤਾਂ ਤੁਸੀਂ ਦੇਖ ਸਕਦੇ ਆ ਇਹ। ਤਾਂ ਇਹਦੀ ਵੀ ਹਾਈਟ ਹੂਟ ਬਹੁਤ ਜ਼ਿਆਦਾ ਚੰਗੀ ਹੈ ਤੇ ਇਹ ਵੀ ਅਰਜਨ ਦੀ ਹੈ। ਤੇ ਉਸ ਤੋਂ ਬਾਅਦ ਛੋਟੀ ਭੈਣ ਵੀ ਦਿਖਾਵਾਂਗੇ, ਉਹਦੀ ਛੋਟੀ ਤਾਂ ਤੁਸੀਂ ਮਾਂ ਦੇ ਨਾਲ ਦੇਖ ਹੀ ਲੈਤੀ।
ਬਸ ਓਏ,
ਤਾਂ ਆਮਨ ਦੀ ਬਾਈ ਇਹਦਾ ਵੀ ਆਪਾਂ ਦਵਾਈਏ ਗੇੜਾ ਮਾੜਾ ਤੋੜ ਕੇ ਦਿਖਾਈਏ। ਇਹਦੀ ਵੀ ਹਾਈਟ ਬਾਈ ਜੀ, ਬਾਕੀ ਜਿਵੇਂ ਆਪਾਂ ਐ ਮੰਨੋ ਤਾਂ ਘੋੜਾ ਕਹਿ ਸਕਦੇ ਆ ਵੀ ਜਿਹੜੀਆਂ ਦਰਮਿਆਨੀ ਆਮ ਜ਼ਿਆਦਾ ਘੋੜੀਆਂ ਦੇਖਣ ਨੂੰ ਮਿਲਦੀਆਂ ਉਨਾਹਠ ਇੰਚ, ਅਠਵੰਜਾ ਇੰਚ, ਸੱਠ ਇੰਚ ਇੰਚ ਤਾਂ ਤਕਰੀਬਨ ਹੀ ਵੀ ਜਿਹੜੀਆਂ ਇਹਨਾਂ ਦੀ ਹਾਈਟ ਪਲੱਸ ਆ ਵੱਡੀ ਘੋੜੀ ਦੀ, ਇਹਨਾਂ ਦੀ ਚੌਂਹਠ ਹੋਊਗੀ ਹਾਈਟ। ਤਾਂ ਇਹ ਹਜੇ ਵੀ ਬੱਚੀ ਹੈ, ਤੁਹਾਨੂੰ ਪਤਾ ਜਿਹੜੀ ਦੋ ਦੰਦ ਹੈ ਤੇ ਉਹਨੇ ਹਾਈਟ ਜਿਹੜੀ ਕੱਢਣੀ ਹੁੰਦੀ ਹੈ ਤਾਂ ਯਕੀਨਨ ਹੀ।
ਆ ਜਾ।
ਤੇ ਤੁਸੀਂ ਦੇਖ ਸਕਦੇ ਆ ਗੌਰ ਦੇ ਨਾਲ, ਦੇਖੋ ਬਈ, ਦੇਖੋ ਕਿਆ ਬਾਤ ਹੈ। ਆਹ ਸ਼ਾਟ ਆਉਂਦਾ ਮਿੱਤਰੋ। ਤੇ ਮੇਰੀ ਵੀ ਕੋਸ਼ਿਸ਼ ਆਏ ਆ ਵੀ ਤੁਹਾਨੂੰ ਅਮਨਦੀਪ ਦੇ ਨਾਲ ਕੱਲੀ ਕੱਲੀ ਚੀਜ਼ ਦਾ ਪਤਾ ਲੱਗੇ ਤੁਹਾਨੂੰ। ਬਾਕੀ ਵੀ ਮੁੰਡੇ ਦੀ ਬਰੀਡਿੰਗ ਕੀਤੀ ਹੈ ਜਿਹੜੀ, ਤਾਂ ਇਹਨੂੰ ਕਹਿੰਦੇ ਆ ਬਾਈ ਜੀ ਸ਼ੌਂਕ। ਇੰਡੀਆ 'ਚ ਰਹਿ ਕੇ ਵੀ ਸ਼ੌਂਕ ਪਾਲਣੇ। ਦੇਖੋ ਗਾਵਾਂ ਵੀ ਆਪ ਪਾਲਦਾ, ਨਾਲ ਮੱਝਾਂ ਪਾਲਦਾ, ਟੌਪ ਦੀਆਂ ਘੋੜੀਆਂ ਪਾਲਦਾ। ਤਾਂ ਅਮਨਦੀਪ, ਹੁਣ ਵੀ ਮੰਡੀ ਤੇ ਆਪਾਂ ਚਾਰ ਲੱਖ ਦੀ ਬਸ਼ੇਰੀ ਵੇਚ ਕੇ ਆਏ ਸੀ।
ਹਾਂਜੀ ਹਾਂਜੀ, ਵੇਚ ਕੇ ਆਈ।
ਓਕੇ, ਉਹ ਕਿਹੜੀ ਘੋੜੀ ਦੀ ਸੀ ਆਪਣੀ?
ਇਹਦੀ ਛੋਟੀ ਭੈਣ ਹੀ ਸੀ, ਅਰਜਨ ਦੀ ਹੋਈ ਸੀਗੀ ਉਹ।
ਉਹ ਵੀ ਅਰਜਨ ਦੀ, ਉਸੇ ਘੋੜੀ ਦੀ ਆਪਣੀ ਦੀ।
ਹਾਂਜੀ ਹਾਂਜੀ ਹਾਂਜੀ, ਉਹ ਘੋੜੀ ਦੀ ਹੋਈ ਸੀਗੀ।
ਅੱਛਾ, ਤਿੰਨ ਰੱਖ ਲਈਆਂ, ਇੱਕ ਵੇਚ ਜਾਂਦੀ ਸੀ। ਆ ਚੌਥੀ ਫੇਰ ਆ ਗਈ ਆਪਣੀ ਛੋਟੀ।
ਇੱਕ ਵੇਚਤੀ ਸੀ ਵਾਲੇ। ਹਾਂਜੀ ਹਾਂਜੀ।
ਓਕੇ ਜੀ, ਕਿਉਂਕਿ ਬਈ ਘੋੜੀ ਇਹ ਸਿਲੇ 'ਚ ਹੀ ਲਵਾ ਲੈਂਦੇ, ਸਾਲ ਵੱਧ ਸੂ ਪਾਉਂਦੀ ਹੈ। ਅਮਨਦੀਪ, ਉਧਰ ਨੂੰ ਲੈ ਜਾ, ਉੱਥੋਂ ਆਪਾਂ ਘੁਮਾਵਾਂਗੇ।
ਬਸ ਓਏ,
ਦੇਖੋ ਬਾਈ, ਇਹਨੂੰ ਕਹਿੰਦੇ ਇੰਨਾ ਕੁ ਤਾਂ ਘੋੜੇ ਦੇ ਵਿੱਚ ਜੇ ਅੱਗ ਨਾ ਹੋਵੇ, ਜ਼ੂਮ ਕਰ ਲਾ, ਤੇ ਜੇ ਇੰਨੀ ਕੁ ਅੱਗ ਨਾ ਹੋਵੇ ਘੋੜੇ ਦੇ ਵਿੱਚ ਤਾਂ ਕਹਿੰਦੇ ਹੁੰਦੇ ਆ ਫਿਰ ਉਹਨੂੰ ਘੋੜਾ ਨਹੀਂ ਕਿਹਾ ਜਾਂਦਾ। ਤਾਂ ਪੂਰੀ ਜ਼ਬਰਦਸਤ, ਪੈਰ ਵੀ ਥੱਲੇ ਵਿੱਚ ਦੇਖ ਸਕਦੇ ਆ। ਬਾਕੀ ਬਸ਼ੇਰੀ ਦੇਖੋ ਬਾਈ, ਬਸ਼ੇਰੀ ਇਹਨੇ ਵੀ ਬਹੁਤ ਜ਼ਬਰਦਸਤ ਦਿੱਤੀ ਹੈ ਹਨਾ।
ਆ ਜਾ। ਹਾਂਜੀ ਹਾਂਜੀ,
ਆਹ ਦੇਖੋ, ਨਾਲ ਆ ਦੂਜੀ ਵੀ ਭੱਜਿਆ ਹੀ, ਯਾਨੀ ਕਿ ਆਹ ਤਾਂ ਦੋਨੇ ਭੈਣੀ ਹੋ ਗਏ, ਜਿਹੜੀ ਮਗਰੋਂ ਕਾਲੇ ਧਾਗੇ ਵਾਲੀ ਭੱਜ ਗਈ ਤੇ ਵੱਡੀ ਹੈ, ਸਕੀਆਂ ਭੈਣੀਆਂ ਤੇ ਆਹ ਨਾਲ ਇਹਦੇ ਭਾਣਜੀ ਹੈ।
ਆਇਆ ਪੁੱਤ,
ਇਹ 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 ਬਾਅਦ ਚ ਸੂਈ ਆ ਕਿ ਉਹ ਵੱਡੀ ਪਹਿਲਾਂ ਸੂਈ ਵੀ ਆ?
ਚੱਲ ਆ ਜਾ। ਇਹ ਪਹਿਲਾਂ ਸੂਈ ਆ ਜੀ, ਉਹ ਬਾਅਦ ਚ ਸੂਈ ਆ।
ਅੱਛਾ ਠੀਕ ਹੈ, ਉਹ ਪਾ।
ਇਹਨਾਂ ਦਾ ਪੰਦਰਾਂ ਕੁ ਦਿਨਾਂ ਦਾ ਹੀ ਫਰਕ ਆ।
ਓਕੇ, ਆ ਜਾ ਅਮਨਦੀਪ, ਲੈ ਆ ਹੌਲੀ ਹੌਲੀ।
ਆ ਜਾ ਪੁੱਤ,
ਅੱਛਾ ਆਈ ਹੁਣ ਵਧਾਈ। ਦੇਖੋ ਬਾਈ, ਦੋਨੇ ਬਸ਼ੇਰੀਆਂ, ਪ੍ਰਮਾਤਮਾ ਨਜ਼ਰਾਂ ਤੋਂ ਬਚਾਈ ਰੱਖੇ। ਤੇ ਜਿਵੇਂ ਹੁਣ ਮੰਨ ਲਾ ਐ ਨਹੀਂ ਕਰਦੀਆਂ, ਉਹ ਆਪਦੀ ਮਾਂ ਨੂੰ ਛੱਡ ਕੇ ਇੱਧਰ ਭੱਜਿਆ, ਉਹਨੂੰ ਐ ਹੋ ਗਿਆ ਵੀ ਦੂਜੀ ਜਾਂਦੀ ਆ ਤਾਂ ਮੈਂ ਵੀ ਚੱਲਾਂ, ਕਿਉਂਕਿ ਬੱਚੇ ਇੱਕ ਦੂਜੇ ਦੇ ਵੀ ਇਨਸਾਨਾਂ ਦੇ ਬੱਚਿਆਂ ਵਾਂਗੂ ਮੁਹੱਬਤ ਕਰਦੇ ਆ। ਜਿੱਥੇ ਖੇਡਣ ਲੱਗੇ ਛੋਟੇ ਬੱਚੇ, ਵੱਡੇ ਬੱਚੇ, ਇਹ ਸਾਰੇ ਫਿਰ ਇਕੱਠੇ ਹੀ ਜਿਹੜੇ ਖੇਡਦੇ ਆ।
ਬਸ ਓਏ,
ਤਾਂ ਤਾਂ ਤੁਸੀਂ ਦੇਖ ਸਕਦੇ ਖੜਮਸਤੀ ਦੇਖੋ ਜੋ ਗੇੜਾ ਦਵਾਏ। ਤਾਂ ਹੀ ਕਹਿੰਦੇ ਜਿਹੜਾ ਘੋੜਾ ਨਾ, ਘੋੜਾ ਤੋਰੇ ਦੀ ਹੈ, ਜੇ ਇਹਨੂੰ ਆਪਾਂ ਆਪਾਂ ਨਹੀਂ ਤੋਰਦੇ ਤਾਂ ਫਿਰ ਉਹ ਹੁੰਦਾ। ਦੇਖੋ ਕਿਵੇਂ ਭੱਜਦੀ ਫਿਰਦੇ ਆ ਹਨਾ। ਇਹ ਬੱਚੇ ਆ, ਇਹ ਮੁਹੱਬਤ ਨਾਲ ਐਂ ਭਜਾਉਣੇ ਪੈਂਦੇ। ਥਾਂ ਬੜਾ ਵਧੀਆ ਬਣਿਆ ਵਾ ਕੱਚਾ, ਵੀ ਜਿਵੇਂ ਮਰਜ਼ੀ ਹੈ ਨਾ। ਉਹਦੀ ਬਸ਼ੇਰੀ ਜਾਵੜੀ ਥੋੜਾ ਜਿਹਾ ਤੁਹਾਨੂੰ ਪਤਾ ਜਿਹੜਾ ਘੋੜਿਆਂ ਦਾ ਹੁੰਦਾ, ਇਹ ਨੱਚਣ ਟੱਪਣ ਨੂੰ ਜ਼ਿਆਦਾ ਮੰਨੇ ਜਾਂਦੇ ਆ, ਵੀ ਖੁੱਲੇ ਭੱਜਣਾ ਕੱਟਣਾ। ਤੇ ਬਾਕੀ ਤੁਸੀਂ ਇੱਕ ਕਮੈਂਟ ਕਰਕੇ ਜਰੂਰ ਚੱਲਦੀ ਚੱਲਦੀ ਵੀਡੀਓ ਦੱਸਣੀ ਆ, ਬਾਈ ਦੀ ਮਿਹਨਤ ਜਰੂਰ ਦੱਸਣੀ ਆ ਤੁਸੀਂ ਵੀ ਕਿਵੇਂ ਆ ਸਮਾਈ, ਕਿਵੇਂ ਆ, ਵੀ ਕਿਵੇਂ ਕੁਆਲਿਟੀ ਲੱਗੀ ਸਮਾਈ ਦੇ ਵਿੱਚ ਤੁਹਾਨੂੰ। ਤਾਂ ਇਹ ਸਾਰੀ ਚੀਜ਼ ਕੱਲੀ ਕੱਲੀ ਤੁਸੀਂ ਦੱਸਣੀ ਹੈ। ਤੇ ਇਹਦੀ ਹਾਈਟ ਕਿੰਨੀ ਹੈ ਅਮਨਦੀਪ ਛੋਟੀ ਦੀ?
ਇਹਦੀ ਵੀਰੇ ਇਹਦੀ ਇਹਦੀ ਹੋਊਗੀ ਬਾਹਠ ਤਰੇਹਠ ਤੋਂ ਪਲੱਸ ਹੋਊਗੀ।
ਹਾਂ, ਓਕੇ, ਬਾਹਠ ਤਰੇਹਠ ਤੋਂ ਪਲੱਸ ਆ ਤੇ ਵੱਡੀ ਥੋੜੀ ਜਿਹੀ ਉੱਚੀ ਹੈ ਇਹਦੇ ਨਾਲੋਂ ਇਹਦੀ ਮਾਂ ਹਨਾ ਜੇ।
ਹਾਂਜੀ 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 ਉੱਚੀ ਹੈ।
ਬਾਕੀ ਇਹ ਬਸ਼ੇਰੀ ਹਜੇ ਕਰੂਗੀ ਤੇ ਇਹ ਆਹ ਬਸ਼ੇਰੀ ਮੈਨੂੰ ਹੱਥ ਤੋਂ ਵੱਧ ਕੱਦ ਕਰੂ ਹਨਾ।
ਓ ਜੰਟੇ, ਇਹਦੇ ਸਿਰ ਤੇ ਹੀ ਕੰਮ ਚੱਲਦਾ ਸਾਡਾ ਸਾਰਾ। ਆ ਫੜੀ।
ਹਾਂ, ਸਤਾਰਾਂ ਅਠਾਰਾਂ ਤਾਰੀ ਕਿੰਨਾ ਕੰਮ ਕਰਦਾ?
ਲਓ ਵੀ, ਤਾਂ ਹੁਣ ਤੁਹਾਨੂੰ ਜਿਹੜੀ ਦਿਖਾਉਣੇ ਆ ਤਾਂ ਅਮਨਦੀਪ, ਇਹਦੀ ਉਮਰ ਕਿੰਨੀ ਹੋ ਗਈ ਸੀ?
ਇਹ ਹੈਗੀ ਵੀ ਸਵਾ ਕੁ ਸਾਲ ਦੀ, ਚੌਦਾਂ ਕੁ ਮਹੀਨਿਆਂ ਦੀ ਹੋਊਗੀ।
ਇਹ ਸਵਾ ਸਾਲ ਦੀ ਹੋ ਗਈ, ਅਪ੍ਰੈਲ ਅਪ੍ਰੈਲ ਚ ਹੋਈ ਹੈ ਸਾਲ ਦੀ ਇਹ,
ਸਤਾਰਾਂ ਅਪ੍ਰੈਲ ਦਾ ਜਨਮ ਹੈ ਜੀ।
ਹਾਂਜੀ,
ਸਤਾਰਾਂ ਅਪ੍ਰੈਲ ਦਾ ਜੀ।
ਹਾਂ, ਪਿਛਲੀ ਦਾ।
ਬਸ ਮੰਨ ਲਓ ਇਹ ਡੇਢ ਕੁ ਮਹੀਨੇ ਹੀ ਉੱਤੇ ਆ, ਡੇਢ ਪੌਣੇ ਦੋ ਮਹੀਨੇ, ਹਜੇ ਪੂਰੀ ਸਵਾ ਸਾਲ ਦੀ ਵੀ ਨਹੀਂ ਹੋਈ।
ਹਾਂ, ਡੇਢ ਮਹੀਨਾ ਉੱਤੇ। ਹਾਂ ਜੀ, ਨਹੀਂ ਹੋਈ।
ਤਾਂ ਦੇਖ ਸਕਦੇ ਆ। ਤੇ ਇਹਦੀ ਤਾਂ ਹਾਈਟ ਜਾਪੜੀ ਹੋਊਗੀ ਜੀ ਅਠਵੰਜਾ ਸੱਠ ਇੰਚ ਤੋਂ ਹਨਾ ਮੌਨ ਵਾਲੀ, ਕਿਉਂਕਿ ਆਹ ਘੋੜੀ ਤੋਂ ਤਾਂ ਖੜੀ ਮੈਂ ਦੇਖੀ ਜੀ ਬਰੋਬਰ ਆਪਦੀ ਮਾਂ ਦੇ, ਹੁਣ ਵੱਡੀ ਘੋੜੀ ਦੇ।
ਹੈਗੀ ਹੈ ਜੀ।
ਤਾਂ ਲਓ ਵੀ ਦੇਖੋ, ਤਾਂ ਇਹ ਹਜੇ ਬੱਚੀ ਆ, ਮਾੜੀ ਜਿਹੀ ਅੱਛ ਵੀ ਕਰਦੇ, ਕਿਉਂਕਿ ਤੁਹਾਨੂੰ ਪਤਾ ਜਿੰਨਾ ਕੁ ਟਾਈਮ ਬੱਚਾ ਗੱਭਣ ਨਾ ਹੋਵੇ ਬਸ਼ੇਰੀਆਂ, ਉਹਨਾਂ ਟਾਈਮ ਇਹ ਸ਼ਰਾਰਤਾਂ ਬਹੁਤ ਕਰਦੀਆਂ ਹੁੰਦੀਆਂ।
ਬਸ ਓਏ ਬਸ।
ਤਾਂ ਬਾਕੀ ਤੁਸੀਂ ਕੱਦ ਤੋਂ ਅਲਟੀਮੇਟ ਖੜਨੀ ਤੋੜਨੀ ਤੇ ਇਦਾਂ ਦੇ, ਮਤਲਬ ਮੈਂ ਜ਼ਿਆਦੇ ਜਿਹੜੇ ਅੱਜ ਤੱਕ ਵੀਡੀਓ 'ਚ ਵੀ ਦੇਖਦਾ ਤਾਂ ਘੋੜੇ ਜਿਹੜੇ ਮੇਲ ਹੁੰਦੇ ਆ, ਬਸ਼ੇਰੇ ਹੁੰਦੇ ਆ ਕਹਿ ਸਕਦੇ ਆ ਆਪਾਂ, ਜਿਹੜੇ ਪਾਲਣੇ ਹੁੰਦੇ ਆ, ਸਾਹਣ ਬਣਾਉਣਾ ਹੁੰਦਾ, ਉਹ ਮਤਲਬ ਬੱਚਿਆਂ ਦੀ ਜਾਂ ਹਾਈਟ ਹੁੰਦੀ ਆ, ਲੈਂਥ ਹੁੰਦੀ ਆ, ਉਹਨਾਂ ਨੂੰ ਦੇਖਦੇ ਹੁੰਦੇ ਆ ਵੀ ਬਾਕੀ ਬਹੁਤ ਜ਼ਬਰਦਸਤ ਹੈ। ਪਰ ਸੱਚ ਤਾਂ ਇਹ ਜਾਣਿਓ ਵੀ ਜਿਹੜੀਆਂ ਘੋੜੀਆਂ ਨੂੰ ਇਹ ਆਪਾਂ ਫਸਟ ਟਾਈਮ ਦੇਖੀਆਂ ਵੀ ਘੋੜੀਆਂ ਦੀ ਹਾਈਟ ਵੀ ਵੀ ਘੋੜਿਆਂ ਬਰੋਬਰ ਹੁੰਦੀ ਆ, ਵੀ ਜਿਹੜੀ ਚੰਗੀ ਬਰੀਡ ਤੇ ਕੰਮ ਕਰਨਾ ਤਾਂ ਉਹ ਚੰਗੀ ਹੁੰਦੀ ਹੈ। ਇਹਦੀ ਵੀ ਮਜ਼ਬੂਤੀ ਪੈਰਾਂ ਤੋਂ ਲਾ ਕੇ ਛਾਤੀਆਂ ਦੇਖੋ ਤੁਸੀਂ, ਇਹ ਤਿੰਨੇ ਘੋੜੀਆਂ ਦਾ ਦੇਖੀਆਂ, ਛਾਤੀਆਂ ਬਹੁਤ ਖੁੱਲੀਆਂ। ਇਹਨੂੰ ਵੀ ਇਹੀ ਚੀਜ਼ਾਂ ਮਾਇਨੇ ਰੱਖਦੀਆਂ ਘੋੜੀਆਂ ਦੀਆਂ, ਪੈਰਾਂ ਦਾ ਮਜ਼ਬੂਤ, ਛਾਤੀ ਚੰਗੀ ਖੁੱਲੀ ਹੋਵੇ ਤੇ ਕੰਨਾਂ ਦੀ। ਬਾਕੀ ਜਿਹੜੀਆਂ ਦੇਖੋ ਬਾਕੀ ਬਰੀਕੀ ਗੱਲਾਂ ਉਹ ਤਾਂ ਚਲੋ ਘੋੜਿਆਂ ਵਾਲੇ ਬਾਈ ਘੋੜੇ ਰੱਖਦੇ ਆ, ਇਹਨਾਂ ਨੂੰ ਜ਼ਿਆਦਾ ਪਤਾਗਾ। ਤੇ ਪਰ ਆਪਾਂ ਜਿੰਨੀ ਕੁ ਦੇਖ ਸਕਦੇ ਆ ਵੀ ਉਹ ਚੀਜ਼ ਬਹੁਤ ਜ਼ਬਰਦਸਤ ਕਾਇਮ। ਅਮਨਦੀਪ ਮਾੜਾ ਟੇਢੀ ਮਾੜੀ ਜਿਹੀ ਖੜਾਈ ਬਾਈ। ਦੇਖੋ ਤੁਸੀਂ ਵੇਲ ਬੂਲ ਵੀ ਤੁਸੀਂ ਦੇਖੋ, ਕੱਲੀ ਐ ਨਹੀਂ ਤਾਂ ਬਸ਼ੇਰੀ ਜਿਵੇਂ ਉਮਰ ਦੇ ਹਿਸਾਬ ਦੇ ਨਾਲ ਬਹੁਤ ਛੋਟੀ ਹੈ, ਤਾਂ ਉਸ ਹਿਸਾਬ ਦੇ ਨਾਲ ਤੁਸੀਂ ਵੇਲ ਦੇਖੋ।
ਅਮਨਦੀਪ ਗੇੜਾ ਦਵਾ ਦੇ ਇਧਰੋਂ ਆਏ ਵਿੱਚ ਹੀ ਰਿੰਗ ਦੀ, ਆਈਂ ਦਵਾ ਦੇ ਬੰਦੀ। ਦੇਖੋ ਚਾਲ ਹਜੇ ਬਸ਼ੇਰੀ ਦੇ ਕੰਡਿਆਲਾ ਨਹੀਂ ਨਾ ਪਾਇਆ ਵੀ ਬਾਹਰ ਬੂਰ ਚੱਲ ਜਾਂਦੀ ਹੈ, ਇਕੱਲੀ ਘੋੜੀਆਂ ਨਾਲ ਤਾਂ ਭੱਜੀ ਜਾਂਦੀ ਹੈ। ਇਹ ਜਾਬੜੂ ਕੀ ਬਾਹਰ ਕਿ ਨਹੀਂ ਜਾਂਦੀ?
ਜਾਵੜੂ ਜੀ।
ਠੀਕ ਹੈ ਜੀ, ਜਾਬੜੂ ਤਾਂ ਆ ਜਾਓ ਅਮਨਦੀਪ ਇਧਰਲੇ ਪਾਸੇ ਨੂੰ ਆਇਆ ਸਾਈਡ ਤੇ। ਲਓ ਜੀ, ਇਹ ਵੀ ਮੈਂ ਕਿਹਾ ਤੁਹਾਨੂੰ ਜਾਵਾਂ, ਫਿਰ ਤੁਸੀਂ ਕਮੈਂਟ ਦੇ ਨਾਲ ਕਹਿਓ ਵੀ ਬਾਈ ਇਹ ਤੋਰ ਕੇ ਨਹੀਂ ਦਿਖਾਈ, ਇਹ ਵੀ ਤੋਰਨ ਦਾ ਫਰਜ਼ ਬਣਦਾ ਸੀਗਾ। ਦੇਖੋ ਬਰੀਡ ਚੋਂ ਬਰੀਡ ਇਹ ਵੀ ਅਰਜਨ ਦੀ ਹੈ। ਤਾਂ ਜਿਹੜੀ ਇਹਨਾਂ ਦੀ ਮਾਂ ਦੀ ਜਾਣੀ ਕਿ ਵੀ ਅੱਜ ਤੱਕ ਜਿੰਨੇ ਵੀ ਸੂਏ ਦਿੱਤੇ ਆ, ਉਹਨੇ ਵੱਡੀ ਬਸ਼ੇਰੀ ਪਹਿਲੇ ਸੂਏ ਸੂਪੀ, ਇੱਕ ਬਸ਼ੇਰੀ ਇਹਨਾਂ ਨੇ ਵੇਚਤੀ ਹੁਣ, ਤਾਂ ਇੱਕ ਬਸ਼ੇਰੀ ਮਗਰ ਆ ਤੇ ਇੱਕ ਬਸ਼ੇਰੀ ਇਹ ਆ ਜਿਹੜੀ ਹੈ।
ਖੜ ਜਾ ਓਏ, ਬਸ ਪੁੱਤ।
ਜ਼ੂਮ ਕਰਕੇ ਬੜਾ ਨੇੜੇ ਨਾ ਜਾਣਾ ਤਾਂ ਡਰਦੀ ਹੈ, ਤਾਂ ਇੱਥੋਂ ਆ ਥੋੜੀ ਜਿਹੀ ਜ਼ੂਮ ਕਰ ਲਿਆ ਕਰੋ ਉੱਥੋਂ ਆ ਕੇ। ਦੇਖੋ ਬਾਈ ਬਹੁਤ ਜ਼ਬਰਦਸਤ। ਤੇ ਪਰ ਵੀਡੀਓ ਦੇ ਵਿੱਚ ਤਾਂ ਦੇਖਣ ਨੂੰ ਐ ਲੱਗਦਾ ਜਿਵੇਂ ਅਡਲਟ ਜਿਹੜੀ ਫੀਮੇਲ ਹੁੰਦੀ ਹੈ ਨਾ, ਵੀ ਪੂਰੀ ਇਹ ਮੈਚੁਰ ਹੋਈ ਵੀ ਫੀਮੇਲ ਹੈ, ਪਰ ਤੁਹਾਨੂੰ ਜਦੋਂ ਮੂੰਹ ਕੰਨੂ ਫੇਸ ਕੰਨੂ ਦੇਖਦੇ ਆ, ਉਮਰ ਕੰਨੂ ਦੇਖਦੇ ਆ, ਉਦੋਂ ਪਤਾ ਲੱਗਦਾ ਵੀ ਇਹ ਤਾਂ ਯਾਰ ਹਜੇ ਬਹੁਤ ਛੋਟੀ ਬੱਚੀ ਹੈ। ਕਿਉਂਕਿ ਜਾ ਕੇ ਨਾ ਜਦੋਂ ਨੂੰ ਜਿਵੇਂ ਦੋ ਦੰਦ ਦੂਜੀ ਸੂਈ ਹੈ, ਜਾ ਕੇ ਇਹ ਦੋ ਦੰਦ ਤੱਕ ਕਨਸੀਵ ਹੀ ਕਰਾਉਂਦੇ ਆ, ਮਤਲਬ ਚੰਗੀਆਂ ਬਸ਼ੇਰੀਆਂ ਨੂੰ। ਇਧਰਲੇ ਸਾਈਡ ਤੇ ਹੋ ਜਾ। ਦੇਖੋ ਤੋਰਾ ਤੂਰਾ ਦੇਖ ਸਕਦੇ ਹੋ ਤੁਸੀਂ ਵੀ। ਉਹੀ ਗੱਲ ਐਂਡ ਵਾਲੀ ਇਹੀ ਆ ਗਈ ਵੀ ਜਿੰਨਾ ਵੀ ਕੰਮ ਆਪਾਂ ਕਰੀਏ ਤਾਂ ਬਰੀਡ ਤੇ ਕੰਮ ਕਰੀਏ, ਭਾਵੇਂ ਦੀ ਘੋੜਿਆਂ ਦੇ ਵਿੱਚ ਹੈ, ਇਹਦੇ ਵਿੱਚ ਵੀ ਲਾਈਨਾਂ ਸੱਤ ਸੱਤ ਪੀੜ੍ਹੀਆਂ ਤੱਕ ਦੇਖੀਆਂ ਜਾਂਦੀਆਂ। ਲਓ ਜੀ, ਤਾਂ ਇੱਕ ਖਾਨਦਾਨ ਚੋਂ ਜਾਣੀ ਕਿ ਬਸ ਇਹਦੀ ਵੱਡੀ ਘੋੜੀ ਦੀ ਅੰਸ਼ ਹੀ ਹੈ ਸਾਰੀ। ਤੇ ਆਜੋ ਬਾਈ ਨਾਲ ਆਪਾਂ ਦੋ ਮਿੰਟ ਗੱਲਬਾਤ ਕਰੀਏ। ਤੇ ਹੋਰ ਸੁਣਾਓ ਬਾਈ, ਠੀਕ ਹੈ ਜੀ? ਤੇ ਘੋੜੀਆਂ ਦਾ ਸ਼ੌਂਕ ਫਿਰ ਸੋਨੂੰ ਸੀਗਾ ਕਿ ਉਹ ਵੀ ਅਮਨਦੀਪ ਨੂੰ ਪਿਆ?
ਹਾਂ ਠੀਕ ਹੈ ਜੀ। ਇਹ ਆਪਣੇ ਬਾਹਰਲੇ ਨੂੰ, Australia ਵਾਲੇ ਨੂੰ ਵੱਧ ਸੀਗਾ ਜੀ।
ਅੱਛਾ, ਬਾਈ ਨੂੰ ਸੀਗਾ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਉਦੋਂ ਬਾਅਦ ਫਿਰ ਘੋੜੀਆਂ ਉਹਦੇ ਇੱਥੇ ਰਹਿੰਦੇ ਰੱਖ ਲਈਆਂ ਸੀ ਕਿ ਬਾਅਦ ਚ ਰੱਖੀਆਂ?
ਨਹੀਂ, ਉਹਦੇ ਹੁੰਦੇ ਸੀਗੇ ਜੀ, ਫੇਰ ਦੇ ਦਿਆਂ ਜਾਣ ਲੱਗਿਆ ਨੇ ਤੇ ਫੇਰ ਦੁਬਾਰੇ ਫੇਰ।
ਅੱਛਾ, ਓਕੇ, ਫਿਰ ਦੁਬਾਰੇ ਲੈਤੀ, ਠੀਕ ਹੈ ਜੀ। ਉਦੋਂ ਬਾਅਦ ਬਸ ਸ਼ੌਂਕ ਫਿਰ ਬੱਚਿਆਂ ਨੂੰ ਨਾਲ ਪੈ ਗਿਆ ਜੀ।
ਹਾਂ ਸਰ, ਹਾਂਜੀ
ਠੀਕ ਹੈ, ਜਦੋਂ ਅਮਨਦੀਪ ਵਰਗੇ ਡਾਰ ਹੋਏ ਬਸ ਉਦੋਂ ਬਾਅਦ ਫਿਰ ਸ਼ੌਂਕ ਵੱਧਦਾ ਗਿਆ ਜੀ।
ਹਾਂਜੀ ਹਾਂਜੀ।
ਤਾਂ ਤੁਸੀਂ ਵੀ ਦਵਾ ਦੇਣਾ ਕਿਹੜਾ ਕੂੜਾ?
ਦਵਾ ਲਈਦਾ ਤਾਂ।
ਠੀਕ ਹੈ ਜੀ, ਜੇ ਕਈ ਵਾਰੀ ਕੋਈ ਨਾ ਹੋਵੇ ਉਦੋਂ ਦਵਾ ਦੂ
ਓਏ
ਹਾਂਜੀ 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 ਹਾਂਜੀ।
ਲਈਦਾ ਜੀ। ਠੀਕ ਹੈ, ਤੇ ਕਿਵੇਂ ਜੀ, ਵਧੀਆ?
ਵਧੀਆ ਵਧੀਆ ਜੀ, ਪੂਰਾ ਵਧੀਆ ਜੀ।
ਠੀਕ ਹੈ ਜੀ, ਪੂਰਾ ਦਿਲ ਖੁਸ਼ ਹੁੰਦਾ। ਤੇ ਮੇਲੇ ਮੂਲੇ ਤੇ ਜਾਈਦਾ ਫਿਰ ਲੈ ਕੇ ਘੋੜੀਆਂ?
ਮੇਲੇ ਜਗਰਾਉਂ ਚਲੇ ਜਾਈਦਾ, ਉਹ ਬੜਾ ਟਾਈਮ ਲੱਗਦਾ ਜੀ।
ਅੱਛਾ, ਉਹ ਦੂਰ ਨਹੀਂ ਜਾਂਦੇ ਵੀ ਆਹ ਨੇੜੇ ਵਾਲਾ ਨਾ ਫਿਰ ਜਗਰਾਵਾਂ ਦੇ ਬਿਲਕੁਲ ਨੇੜੇ ਆ।
ਹਾਂਜੀ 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 ਹਾਂਜੀ।
ਉਹ ਮਗਰਲੀ ਵਾਰ ਦੱਸਿਆ ਜੀ ਵੀ ਹੁਣ ਵੀ ਆਪਾਂ ਚਾਰ ਲੱਖ ਦੀ ਵੇਚ ਕੇ ਆਂਦੀ ਬਸ਼ੇਰੀ ਹੈ ਨਾ।
ਹਾਂਜੀ, ਇਹਦੀ ਬਛੇਰੀ ਵੇਚੀ ਇੱਕ ਜੀ, ਵੱਡੇ ਘੋੜੇ ਦੀ ਬਛੇਰੀ ਵੇਚੀ ਜੀ,
ਅੱਛਾ, ਉਹ ਵੱਡੀ ਘੋੜੀ ਦੀ ਸੀ ਆਪਣੇ ਦੀ। ਅੱਛਾ, ਜਾਣੀ ਕਿ ਵੱਡੀ ਘੋੜੀ ਨੇ ਟੋਟਲ ਚਾਰ ਬੱਚੀਆਂ ਦੇ ਦਿੱਤੀਆਂ ਹੁਣ ਤੱਕ।
ਚਾਰ ਬੱਚੀਆਂ ਦਿੱਤੀਆਂ। ਹਾਂਜੀ।
ਠੀਕ ਹੈ ਜੀ। ਤੇ ਉਹ ਹੁਣ ਜਿਹੜੀ ਬਸ਼ੇਰੀ ਵੇਚੀ ਸੀ ਉਹ ਇਹਦੇ ਨਾਲੋਂ ਵੱਡੀ ਵੇਚੀ ਸੀ ਕਿ ਛੋਟੀ?
ਆਹ ਜਿਹੜੀ ਆਪਣੇ ਉਹ ਤੋਂ ਵੱਡੀ ਤੋਂ ਛੋਟੀ ਸੀਗੀ, ਛੋਟੀ ਤੋਂ ਵੱਡੀ ਸੀਗੀ।
ਅੱਛਾ, ਵੱਡੀ ਸੀਗੀ, ਜਾਣੀ ਕਿ ਤੀਜੇ ਵਿਚਾਲੜ ਲਈ ਵੇਚਤੀ, ਹੁਣ ਵਾਲੀ ਸਾਰਿਆਂ ਤੋਂ ਛੋਟੀ ਹੈ।
ਹਾਂਜੀ ਹਾਂਜੀ, ਦੋ ਦੋ ਨੰਬਰ ਵਾਲੀ। ਹਾਂਜੀ
ਹਾਂਜੀ, ਦੋ ਨੰਬਰ ਵਾਲੀ
ਦੂਜੇ ਸੀ।
ਹਾਂਜੀ ਹਾਂਜੀ।
ਵੇਚਤੀ, ਇੱਕ ਨੰਬਰ ਵਾਲੀ ਕੋਲੇ ਆ, ਤਾਂ ਤਿੰਨ ਨੰਬਰ ਤੇ ਚਾਰ ਨੰਬਰ ਵਾਲੀ ਕੋਲੇ ਆਪਣੇ।
ਚਾਰ ਨੰਬਰ। ਹਾਂਜੀ ਹਾਂਜੀ।
ਠੀਕ ਹੈ ਜੀ ਬਾਈ, ਚਲੋ ਫਿਰ ਉਹ ਵੀ ਆਈ ਹੁੰਦੀ ਹੈ ਜੀ, ਵੀ ਇਸੇ ਨੂੰ ਸਹਾਇਕ ਧੰਦਾ ਕਰਦੇ ਆ ਵੀ ਇੱਕ ਦੋ ਵੱਧ ਗਈਆਂ, ਚਲੋ ਇੱਕ ਅੱਧੀ ਕੱਢ ਲਓ, ਹਨਾ ਜੀ।
ਹਾਂ ਵਧੀਆ ਵਧੀਆ। ਹਾਂਜੀ।
ਤੇ ਅੱਡੋ ਅੱਡ ਫਿਰ ਲੈਣਾ ਦਾ ਤਾਂ ਬਾਈ ਹੁਣ ਤਾਂ ਜਿਵੇਂ ਘੋੜਿਆਂ ਦੇ ਵਿੱਚ ਪੈ ਗਏ, ਹੁਣ ਤਾਂ ਸਾਰੀਆਂ ਲਾਈਨਾਂ ਦੀ ਪਤਾ ਹੋਊ ਵੀ ਕਿਹੜੇ ਘੋੜੇ ਤੋਂ ਕਿਵੇਂ ਮੇਟ ਕਰਾਉਣੀ ਹੈ।
ਹਾਂ ਹੁਣ ਹਾਂ ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੇ ਵਿੱਚ ਵੀ ਬਾਈ ਜਿਵੇਂ ਆਪਾਂ ਕਿਉਂਕਿ ਘੋੜਿਆਂ ਦੀ ਆਪਣੀ ਫਸਟ ਇੰਟਰਵਿਊ ਹੀ ਹੈ। ਮੱਝਾਂ ਦੇ ਵਿੱਚ ਤਾਂ ਜਿਵੇਂ ਆਪਾਂ ਦੇਖਦੇ ਹਾਂ, ਗਾਵਾਂ 'ਚ ਦੇਖਦੇ ਹਾਂ, ਇਹਦੇ 'ਚ ਵੀ ਪੀੜ੍ਹੀਆਂ ਮੁਕਾਬਲੇ ਜਾਣਾ ਪੈਂਦਾ ਆਪਾਂ ਨੂੰ ਦੇਖਣ ਨੂੰ ਵੀ ਕਿਹੜਾ ਬੱਚਾ ਕਿੱਦਾਂ ਦੇਊਗੀ, ਕਿਹੜਾ ਨਹੀਂ।
ਹਾਂਜੀ ਹਾਂਜੀ ਹਾਂਜੀ। ਕਿਹੜਾ ਬੱਚਾ ਕਿੱਦਾਂ ਦਾ, ਹਾਂਜੀ।
ਠੀਕ ਹੈ ਜੀ ਬਾਈ, ਤੇ ਬਾਕੀ ਧੰਨਵਾਦ ਬਾਈ। ਤੇ ਬਾਕੀ ਸਾਡਾ ਤਾਂ ਜੰਟਾ ਭਰਾ ਉਹ ਵੀ ਦੇਖਦਾ ਹੋਊਗਾ, ਬਰੀਨ ਆ ਕਿ ਬਾਈ ਡਬਈ ਸੀ ਆਪਣਾ?
ਦੁਬਈ
ਡਬਈ ਹੈ। ਤੇ ਲੈ ਵੀ ਜੰਟਾ, ਸਪੈਸ਼ਲ ਤੇਰਾ ਵੀ ਤੇਰੇ ਵਾਸਤੇ ਅੱਜ ਸ਼ੂਟ ਕੀਤੀ ਹੈ ਇਹ, ਤਾਂ ਦੇਖੀ ਇੱਥੇ ਡਬਈ ਦੇ ਨਾਲੇ ਸ਼ੇਅਰ ਕਰੀ ਦੂਜੇ ਭਰਾਵਾਂ ਨੂੰ। ਤਾਂ ਉਹਦੇ ਨਾਲ ਵੀ ਬਾਈ ਤੇ ਬਲਦੇਵ ਦਾ ਬਹੁਤ ਪਿਆਰ ਆ ਹਨਾ, ਦੋਨੇ ਮਿੱਤਰ ਆ। ਬਲਦੇਵ ਬਾਈ Australia ਦੇ ਵਿੱਚ ਹੈ, ਤਾਂ ਇਹ ਵੱਡਾ ਬ੍ਰਦਰ ਆ ਬਾਈ ਦਾ, ਤੇ ਬਲਦੇਵ ਬਾਈ Australia 'ਚ ਆ, ਤੇ ਉਹ ਜਿਹੜਾ ਮੁੰਡਾ ਜੰਟਾ, ਠੀਕ ਹੈ ਜੀ। ਤੇ ਕੀ ਸੀਗਾ, ਗਿੱਲ ਸੀਗਾ ਜੰਟਾ?
ਦਿਓਲ ਦਿਓਲ।
ਜਨਤਾ ਦਿਓਲ ਜੀ।
ਦਿਓਲ ਜੀ, ਜੰਟਾ ਦਿਓਲ। ਉਹ ਬਾਈ ਮਿੱਤਰ ਆ ਬਾਈ ਦਾ, ਬੈਸਟ ਫਰੈਂਡ ਹੈ। ਉਹ ਦੁਬਈ ਦੇ ਵਿੱਚ ਟਰੱਕ ਚਲਾਉਂਦੇ ਆ, ਤਾਂ ਉਹ ਦੁਬਈ ਦੇ ਵਿੱਚ ਆ ਜੀ। ਤਾਂ ਤਾਂ ਹੀ ਉਹਨੂੰ ਬਾਈ ਵਾਸਤੇ ਵੀ ਸ਼ੂਟ ਕਰਿਆ। ਚਲੋ ਬਾਈ ਦੇਖੂਗਾ ਵੀ ਦਿਲ ਵੀ ਖੁਸ਼ ਹੁੰਦਾ ਜਦੋਂ ਯਾਰੀਆਂ ਹੁੰਦੀਆਂ ਜੀ। ਕਹਿੰਦੇ ਹੁੰਦੇ ਯਾਰੀਆਂ ਦੇਖੋ, ਇਹ ਵੀ ਯਾਰੀਆਂ ਹੀ ਆਪਾਂ ਦੀ ਵੀਡੀਓ ਬਣਾਉਣੀ ਆ, ਉਹਦਾ ਨਾਂ ਵੀ ਵਿੱਚ ਆਇਆ ਬਾਈ ਦਾ ਹਨਾ। ਤਾਂ ਇਹ ਚੀਜ਼ਾਂ ਹੁੰਦੀਆਂ ਰਲ ਮਿਲ ਕੇ। ਦੇਖੋ ਸ਼ੌਂਕ ਪੂਰਾ ਕੀਤਾ ਉਹਨੂੰ ਵੀ, ਬਾਈ ਨੂੰ ਦੁਬਈ ਵਾਲੇ ਨੂੰ ਪਸ਼ੂਆਂ ਦਾ ਜ਼ਿਆਦੇ ਹੈ ਵੀ ਕੋਈ ਝੋਟਾ ਦੇਖ ਲਿਆ, ਮੱਝ ਦੇਖ ਲਈ, ਚੰਗੀ ਬਰੀਡਿੰਗ ਤੇ ਕੰਮ ਕਰਨਾ। ਤਾਂ ਬੜੀ ਰੂਹ ਖੁਸ਼ ਹੋ ਗਈ ਮੁੰਡਿਆਂ ਨੂੰ ਦੇਖ ਕੇ, ਦੁੱਗਣਾ ਮਤਲਬ ਹੌਸਲਾ ਵੱਧਦਾ ਇਦਾਂ ਅੱਗੇ ਵੱਧਦੇ ਦੇਖਦੇ। ਪਰਮਾਤਮਾ ਇਹਨਾਂ ਨੂੰ ਹਮੇਸ਼ਾ ਇਦਾਂ ਹੀ ਵਧਾਉਂਦੇ ਰਹੇ ਤੇ ਤੁਹਾਨੂੰ ਆਉਣ ਵਾਲੇ ਸਮੇਂ 'ਚ ਵੀ ਚੰਗੀਆਂ ਚੰਗੀਆਂ ਜਿਹੜੀਆਂ ਇੰਟਰਵਿਊਆਂ ਤੁਹਾਡੇ ਨਾਲ ਕਰਦੇ ਰਵਾਂਗੇ। ਤੇ ਜਿੰਨੀ ਵਧੀਆ ਇੰਟਰਵਿਊ ਲੱਗਦੀ ਹੈ, ਵੱਧ ਤੋਂ ਵੱਧ ਲਾਇਕ ਸ਼ੇਅਰ ਜ਼ਰੂਰ ਕਰੋ। ਫਿਰ ਉਦਾਂ ਦੀਆਂ ਚੀਜ਼ਾਂ ਦਾ ਆਈਡੀਆ ਆਪਾਂ ਨੂੰ ਵੀ ਮਿਲਦਾ ਰਹਿੰਦਾ ਵੀ ਪ੍ਰੋਫੈਸ਼ਨਲ ਇੰਟਰਵਿਊਆਂ ਚਾਹੀਦੀਆਂ ਸਾਨੂੰ ਕਿ ਜਿਵੇਂ ਆਪਾਂ ਵੈਸੇ ਹੀ ਘਰੇ ਪਾਉਣੇ ਉਹੀ ਚਾਹੀਦੀਆਂ ਸਾਨੂੰ। ਤਾਂ ਉਦਾਂ ਦੀ ਆਪਾਂ ਤੁਹਾਡੇ ਨਾਲ ਜਿਹੜਾ ਸ਼ੂਟ ਕਰਿਆ ਕਰਾਂਗੇ। ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।